ਸਾਡੇ ਕੋਲ ਇਹ ਮਕਲੀ ਇਨਫੋਰਮੇਸ਼ਨ ਆਈ ਸੀ ਸਾਡੇ ਕੋਲ ਕ੍ਰਿਸ਼ਨ ਚੰਦ ਪੁੱਤਰ ਖਜਾਨ ਚੰਦ ਵਾਸੀ ਬਲੀਵ ਨਗਰ ਮ린다 ਜ਼ਿਲ੍ਹਾ ਰੁਪਨਗਰ ਜਿਹੜਾ ਕਿ ਇੱਥੇ ਨਗਰ ਦੇ ਕੋਲ ਦੀ ਦੁਕਾਨ ਕਰਦਾ ਹੈ ਕਿ ਉਹਨੇ ਅੱਗੇ ਸਾਨੂੰ ਦੱਸਿਆ ਸੀ ਕਿ ਇੱਕ ਲੜਕੀ ਸਰਜੀਤ ਲੜਕੀ ਸੀ ਜਿਹੜੀ ਉਹ ਦੁਕਾਨ ਤੇ ਆਈ ਕੱਪੜੇ ਲੈ ਕੇ ਗਈ ਸੀ ਕੱਪੜੇ ਲਿਜਾ ਕੇ ਉਹਨੇ 25000 ਦੇ ਕੱਪੜੇ ਲੈ ਕੇ ਗਈ ਸੀ ਤੇ ਜਿਹਦੇ ਵਿੱਚੋਂ 5000 ਰੁਪਏ ਦੇ ਕੇ ਸੀ 20000 ਰੁਪਏ ਨੂੰ ਦਿੱਤਾ ਨਹੀਂ ਸੀ ਉਹਨੇ ਦੋ ਤਿੰਨ ਵਾਰ ਲੜਕੀ ਨੇ ਆਪਣੇ ਘਰੇ ਬੁਲਾ ਲਿਆ ਸੀ ਕ੍ਰਿਸ਼ਨ ਚੰਦ ਨੂੰ ਵੀ ਤੁਸੀਂ ਵੀ ਮਰਿੰਡੇ ਦੇ ਰਹਿਣ ਵਾਲੇ ਹੋ ਵੀ ਸਾਜਾ ਮਤਲਬ ਮੈਂ ਬਿਮਾਰ ਆ ਮੇ ਤੋਂ ਜਾਂਦੇ ਜਾਂਦੇ ਪੈਸੇ ਫੜ ਲੈ ਜਾਓ ਠੀਕ ਉਹ ਕ੍ਰਿਸ਼ਨ ਚੰਦ ਉਹਦੇ ਤੋਂ ਪੈਸੇ ਫੜਨ ਚਲਾ ਗਿਆ ਪੈਸੇ ਜਦੋਂ ਫੜਨ ਗਿਆ ਉਹਨਾਂ ਨੇ ਉਸ ਦੀ ਲੜਕੀ ਨੇ ਤੇ ਲੜਕੇ ਦੇ ਘਰ ਵਾਲੇ ਨੇ ਸੰਦੀਪ ਕੋਲ ਲੜਕੀ ਹੈ ਤੇ ਉਹਦਾ ਘਰ ਵਾਲਾ ਜਿਹੜੀ ਕਿ ਮਹੇਸ਼ਪਰੇ ਰਹਿਣ ਵਾਲੀ ਆ ਤੇ ਹਾਲਵਾਸੀ ਕਰਾਇਦਰ ਮਰਿੰਡਾ ਰਹਿੰਦੀ ਆ ਜੀ ਤੇ ਜਿਹੜਾ ਉਹਦਾ ਘਰ ਵਾਲਿਆ ਸਰ ਇਹਨਾਂ ਦੋਨਾਂ ਨੇ ਉਸ ਵਿਅਕਤੀ ਨੂੰ ਫੜ ਲਿਆ ਤੇ ਉਹਦੇ ਕੱਪੜੇ ਉਤਰਵਾ ਕੇ ਦੋ ਵਿਅਕਤੀ ਇਹਨਾਂ ਦੇ ਨਾਲ ਹੋਰ ਸੀਗੇ ਜੀ ਤੇ ਇਹਨਾਂ ਨੇ ਚਾਰਾਂ ਨੇ ਉਸ ਵਿਅਕਤੀ ਦੇ ਕੱਪੜੇ ਉਤਾਰ ਕੇ ਉਹਦੀਆਂ ਨਗਨ ਤਸਵੀਰਾਂ ਖਿੱਚ ਲਈਆਂ ਅਤੇ ਉਸ ਨੂੰ ਡਰਾ ਕੇ ਬਲੈਕਮੇਲ ਕਰ ਲਾਗੇ ਅਤੇ ਉਸ ਤੋਂ ਪੈਸੇ ਨਹੀਂ ਡਿਮਾਂਡ ਕਰ ਲਾਗੇ ਉਹਦੇ ਤੋਂ 2 ਲੱਖ ਰੁਪਏ ਮੰਗਣ ਲੱਗ ਪਏ ਕਹਿੰਦੇ ਨਹੀਂ ਤਾਂ ਅਸੀਂ ਤੇਰੀ ਇਹ ਵੀਡੀਓ ਬਣਾ ਕੇ ਨੈੱਟ ਤੇ ਪਾ ਦਾਂਗੇ ਨਹੀਂ ਤਾਂ ਸਾਨੂੰ 2 ਲੱਖ ਰੁਪਏ ਦੇ ਜਿਸ ਤੇ ਰਿਗਾਰਡਿੰਗ ਉਹਨੇ ਸਾਨੂੰ ਸਟੇਟਮੈਂਟ ਲਈ ਅਸੀਂ ਦੋਸ਼ੀਆਂ ਦੇ ਖਿਲਾਫ ਮਕੰਦਾ ਨੰਬਰ 47 ਮਿਤੀ 2024 ਅੰਡਰ ਸੈਕਸ਼ਨ 360 342 383 386 387 ਆਈਪੀਸੀ ਦਰਜ ਰਜਿਸਟਰ ਕੀਤਾ ਜਿਸ ਤੇ ਕਰਕੇ ਅਸੀਂ ਦੋਸ਼ੀਆਂ ਨੂੰ ਅਰੈਸਟ ਕਰ ਲਿਆ ਦੋ ਦੋਸ਼ੀਆਂ ਨੂੰ ਅਤੇ ਜਿਹੜੇ ਦੋ ਦੋਸ਼ੀ ਨਾਮ ਨੂੰ ਦੋਸ਼ੀ ਸੀਗੇ ਉਹਨਾਂ ਦੇ ਵਿੱਚ ਉਹ ਅਸੀਂ ਐਜ਼ ਅਕਿਊਜ਼ ਨੋਮਿਨੇਟ ਕਰ ਲਏ ਇੱਕ ਗੁਰਿੰਦਰ ਸਿੰਘ ਹੈਗਾ ਉਹ ਬਡਵਾਲੇ ਪਿੰਡ ਦਾ ਹੈਗਾ ਸਾਡਾ ਇੱਥੇ ਤੇ ਇੱਕ ਉਹਦੀ ਪਤਨੀ ਹੈਗੀ ਰੋਜੀ ਉਹ ਬੇਸਿਕਲੀ ਮਰੀਂਡੇ ਦੀ ਹੈਗੀ ਆ ਬਾਜੀਗੜ ਬਸਤੀ ਦੀ ਤੇ ਉਹ ਇੱਥੇ ਇਹਦੇ ਨਾਲ ਇਹਨੇ ਲੰਮਿਆ ਜੀ ਕਰਵਾਈ ਹੋਈ ਹੈ ਜਿਹੜਾ ਬਟਵਾਲੇ ਦਾ ਲੜਕਾ ਹੈ ਜਲਦੀ ਅਸੀਂ ਉਹਨਾਂ ਨੂੰ ਰੈਸਟ ਕਰ ਲਾਂਗੇ ਕਿਹੜਾ ਕਿਹੜੇ ਗ੍ਰਿਫਤਾਰ ਨੇ ਸਾਡੇ ਕੋਲ ਇਹ ਜਿਹੜਾ ਹੈਗਾ ਲੜਕੀ ਸੰਦੀਪ ਕੌਰ ਅਤੇ ਇਸ ਦਾ ਪਤੀ ਜੀ ਸਰਜੀਤ ਸਿੰਘ ਜੀ ਇਹ ਦੋ ਗ੍ਰਿਫਤਾਰ ਇਹ ਹਾਂਜੀ ਅਸੀਂ ਗ੍ਰਿਫਤਾਰ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜੋ ਸਾਡੇ ਕੋਲ ਪੁਲਿਸ ਰਿਮਾਂਡ ਦਿੱਤੀ ਸੀ ਪਹਿਲੇ ਦਿਨ ਦਾ ਰਿਮਾਂਡ ਆ ਇਹ ਸਾਡੇ ਕੋਲ ਇਹਨਾਂ ਦਾ 4 ਦਿਨ ਦਾ ਰਿਮਾਂਡ ਹਾਸਲ ਹੋ ਗਿਆ ਪਹਿਲਾਂ ਕੋਈ ਮਾਮਲੇ ਦਾ ਇਹਨਾਂ ਦਾ ਪ੍ਰੀਵੀਅਸ ਰਿਕਾਰਡ ਚੈੱਕ ਕਰ ਰਹੇ ਹਾਂ ਜੀ ਪਾਟਰਨ ਰਨਵੈਸਕੀਸ਼ਨ ਆਸੀਂ ਉਹ ਵੀ ਤੁਹਾਨੂੰ ਦੱਸ ਦਾਂਗੇ ਜੀ ਜਿਹੜੀ 2 ਲੱਖ ਦੀ ਗੱਲ ਹੋਈ ਸੀ ਉਹਨੇ ਦੇ ਦਿੱਤੇ ਸੀ ਸਟੇ ਨਹੀਂ ਨਹੀਂ ਉਹਨੇ ਨਾ ਜੀ 2 ਲੱਖ ਤੋਂ ਪਹਿਲਾਂ ਉਹਦੇ ਦੁਕਾਨ ਤੋਂ ਇੱਕ 10000 ਰੁਪਏ ਇੱਕ ਵਾਰ ਲੈ ਕੇ ਗਏ ਨੇ ਤੇ ਉਹ ਕਹਿੰਦੇ ਵੀ ਸਾਡੇ ਕੋਲ ਨੂੰ ਤੁਰੰਤ ਹੁਣੇ ਪੈਸੇ ਦੇ ਉਹ ਕਹਿੰਦੇ ਮੇਰੇ ਅਕਾਊਂਟ 'ਚ ਪਏ ਨੇ ਤੇ ਜਦੋਂ ਉਹਦੇ ਅਕਾਊਂਟ 'ਚੋਂ ਉਹ ਕਹਿੰਦੇ ਸਾਨੂੰ ਗੂਗਲ ਟ੍ਰਾਂਸਫਰ ਕਰ ਦੇ ਉਹ ਗੂਗਲ ਟ੍ਰਾਂਸਫਰ ਕੀਤਾ 2000 ਤੋਂ ਵੱਧ ਨਹੀਂ ਹੋਏ ਉਹ 2000 ਰੁਪਏ ਗੂਗਲ ਟ੍ਰਾਂਸਫਰ ਕਰਤਾ ਤੇ ਉਸ ਤੋਂ ਵੱਧ ਹੋਏ ਨਹੀਂ ਸੀ ਉਹ ਕਹਿੰਦਾ ਵੀ ਮੈਂ ਤੁਹਾਡੇ ਅਕਾਊਂਟ 'ਚ ਪਾ ਦੂੰਗਾ ਜਾਂ ਮੈਂ ਤੁਹਾਨੂੰ ਤੁਸੀਂ ਦੁਬਾਰਾ ਆ ਜਿਓ ਮੈਂ ਤੁਹਾਨੂੰ ਦੁਬਾਰਾ ਦੇ ਜੂਆ ਸਰ ਵੈਰੀਫਾਈ ਕਿਵੇਂ ਹੋਇਆ ਵੀ ਇਹ ਸ਼ਿਕਾਇਤ ਕਰਤਾ ਜੋ ਹੈ ਇਹ ਸੱਚ ਬੋਲ ਰਿਹਾ ਹੈ ਕ੍ਰਿਸ਼ਨ ਚੰਦ ਉਸੇ ਜਿਹੜਾ ਕੋਈ ਉਹਦਾ ਮੋਬਾਈਲ ਸੀਗਾ ਉਹਦੇ ਵਿੱਚੋਂ ਸਾਡਾ ਰਿਕਾਰਡ ਹੈ ਗਿਆ ਅਤੇ ਜੋ ਉਹਨੇ ਸਾਡੇ ਨੂੰ ਸ਼ਿਕਾਇਤ ਕਰਤਾ ਨੇ ਮੋਬਾਈਲ ਪੇਸ਼ ਕੀਤਾ ਉਹਦੇ ਚ ਉਹਨਾਂ ਦੀ ਰਿਕਾਰਡਿੰਗਾਂ ਹੈਗੀਆਂ ਉਹਨਾਂ ਨੇ ਐਡਮਿਟ ਕਰ ਲਿਆ ਉਹਨਾਂ ਨੇ ਸਾਡੇ ਕੋਲ ਕਨਫੈਸ ਕੀਤਾ ਵੀ ਇਹ ਜਿਹੜੀਆਂ ਅਸੀਂ ਨੂੰ ਧਮਕੀਆਂ ਦਿੰਦੇ ਸੀ ਇਹ ਤੋਂ ਪੈਸੇ ਠੱਗਣਾ ਚਾਹੁੰਦੇ ਸੀਗੇ ਉਹ ਕਹਿੰਦੇ ਅਸੀਂ ਆਪਣੇ ਫੋਨ ਤੋਂ ਇਹਨੂੰ ਕਾਲ-ਕਾਲ ਕੀਤੀਆਂ ਤੇ ਸਾਸੀ ਜਿਹੜਾ ਹੈਗਾ ਦੋਸ਼ੀ ਸਰਜੀਤ ਸਿੰਘ ਫੜਿਆ ਸੁਰਜੀਤ ਸਿੰਘ ਦੇ ਮੋਬਾਈਲ ਤੋਂ ਇਹਦੇ ਫੋਨ ਤੇ ਜਿਹੜੇ ਸਾਨੂੰ ਰਿਕਾਰਡਿੰਗਾਂ ਪੇਸ਼ ਕੀਤੇ ਆ ਇਹਦੇ ਫੋਨ ਤੇ ਕਾਲਾਂ ਕੀਤੀ ਗਈਆਂ ਸੀ